ਵਾਹਿਗੁਰੂ ਜੀ ਕੀ ਫਤਿਹ। ਅੱਜ ਹੋਏ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੋਗਿੰਦਰਪਾਲ ਸਿੰਘ ਜੱਗਾ ਮਜੀਠੀਆ ਜੀ, ਹਲਕਾ ਇੰਚਾਰਜ ਪਹੁੰਚੇ ਨੇ। ਉਹਨਾਂ ਦੇ ਨਾਲ ਸੂਬੇਦਾਰ ਸਾਹਿਬ ਰੇਸ਼ਮ ਜੀ ਬਲਾਕ ਪ੍ਰਧਾਨ, ਆਪਣੇ ਨਾਲ ਮਨਜੀਤ ਸਿੰਘ ਜੀ ਬਲਾਕ ਪ੍ਰਧਾਨ ਪਹੁੰਚੇ ਨੇ। ਅੱਜ ਸਰਦਾਰ ਸਾਡੇ ਹਲਕਾ ਇੰਚਾਰਜ ਸਾਹਿਬ ਤੁਹਾਨੂੰ ਜੋ ਵੀ ਸਰਕਾਰ ਦੀਆਂ 2 ਸਾਲ ਦੀਆਂ ਪ੍ਰਾਪਤੀਆਂ ਹਨ ਉਹ ਦੱਸਣਗੇ, ਤੇ ਇਹ ਵੀ ਦੱਸਣਗੇ ਤੁਹਾਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੇ ਕੀ ਜਿਹੜੀਆਂ ਵਾ ਯੋਜਨਾਵਾਂ ਲਿਖੀਆਂ ਹਨ ਉਹ ਵੀ ਦੱਸਣਗੇ। ਇਹ ਵੀ ਤੁਹਾਨੂੰ ਦੱਸ ਕੇ ਜਾਣਗੇ ਕਿ ਜੋ ਧਾਰੀਵਾਲ ਸਾਹਿਬ ਨੇ ਬਤੌਰ ਕੈਬਨਿਟ ਮੰਤਰੀ ਆਪਣੇ ਹਲਕੇ ਦਾ ਵਿਕਾਸ ਕਰਾਇਆ ਵਾ, ਉਹਦੇ ਤੋਂ ਵੀ ਜਾਣੂ ਕਰਾਉਣਗੇ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਬੜੇ ਥਾਵਾਂ ਤੇ ਦੱਸਿਆ ਵਾ ਕਿ ਕਾਂਗਰਸ ਦਾ ਐਮਪੀ ਜਿਹੜਾ ਵਾ ਉਹ 7 ਸਾਲ ਪਿੰਡਾਂ ਦੇ ਵਿੱਚ ਨਹੀਂ ਵੜਿਆ, ਕਿਸੇ ਦੁੱਖ ਸੁੱਖ ਦੇ ਭਾਈਵਾਲ ਨਹੀਂ ਬਣਿਆ ਵੀ, ਕਿਉਂਕਿ ਤੁਸੀਂ ਵੀ ਵੋਟਾਂ ਪਾ ਕੇ ਉਹਨੂੰ ਬਣਾਇਆ ਸੀਗਾ ਤੇ ਉਹਨੇ ਨਾ ਤੇ 1 ਰੁਪਈਆ ਗ੍ਰਾਂਟ ਵੀ ਦਿੱਤੀ ਆ, ਗ੍ਰਾਂਟਾਂ ਉੱਥੇ ਦਿੰਦਾ ਰਿਹਾ ਵਾ, ਸਕੂਲਾਂ ਨੂੰ ਪਾ ਕੇ ਉੱਥੋਂ ਕਮਿਸ਼ਨ ਲੈਂਦਾ ਰਿਹਾ ਵਾ, ਇਹਨਾਂ ਨੂੰ ਹਲਕਾ ਇੰਚਾਰਜ ਨੂੰ ਨਹੀਂ ਪੁੱਛਦਾ ਰਿਹਾ। ਇਹ ਤੇ ਹੁਣ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਮਾਣ ਬਖਸ਼ਿਆ ਵਾ, ਪਾਰਟੀ ਵਿੱਚ ਸ਼ਾਮਲ ਕਰਕੇ ਹਲਕਾ ਇੰਚਾਰਜ ਲਾਇਆ ਵਾ। ਇਹਨਾਂ ਨੂੰ ਪੂਰਾ ਕਿਹਾ ਵਾ ਕਿ ਤੁਸੀਂ ਐਰਕੀ ਮਜੀਠੇ ਹਲਕੇ ਚੋਂ ਜਿੱਤ ਪ੍ਰਾਪਤ ਕਰ ਦਿਓ ਤੇ ਜੋ ਵੀ ਤੁਹਾਡੀਆਂ ਮੰਗਾਂ ਹੋਣਗੀਆਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਇਹ ਕਰਕੇ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਈਏ, ਕਿਉਂਕਿ 1 ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਵਾ ਉਹ ਤੇ ਐਮਪੀ ਦੀਆਂ ਵਾ, ਉਹਦੇ ਵਿੱਚ ਅਸੀਂ ਝਾੜੂ ਦਾ ਬਟਨ 2 ਨੰਬਰ ਵਾਲਾ ਦਬਾ ਕੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਨੂੰ ਜਿਤਾਉਣਾ ਵਾ। ਜੇ ਉਹਨਾਂ ਨੂੰ ਆਪਾਂ ਜਿਤਾਉਂਦੇ ਆ, ਉਹਨਾਂ ਦੀ ਜਿਹੜੀ ਜਿੱਤ ਆ ਉਹ ਸਰਦਾਰ ਜੋਗਿੰਦਰਪਾਲ ਸਿੰਘ ਜੱਗਾ ਮਜੀਠੀਆ ਜੀ ਦੀ ਜਿੱਤ ਆ, ਕਿਉਂਕਿ 27 ਦੀ ਇਲੈਕਸ਼ਨ ਜਿਹੜੀ ਆ ਇਸੇ ਬੇਸ ਤੇ ਲੜੀ ਜਾਣੀ ਆ। ਤੇ ਬਾਕੀ ਜਿਹੜੇ 3 ਸਾਲ ਰਹਿੰਦੇ ਆ ਸਰਕਾਰ ਆ, ਇਹਨਾਂ ਨੇ ਕੰਮ ਕਰਵਾਉਣੇ ਆ। ਜਦੋਂ ਕੰਮ ਕਰਵਾਉਣਗੇ ਤੇ ਫਿਰ ਤੁਸੀਂ ਆਪੇ ਖੁਸ਼ ਹੋਣਾ ਤੇ 3 ਸਾਲਾਂ ਨੂੰ ਮੁੜ ਕੇ 27 ਵਾਰੀ ਇਹਨਾਂ ਨੂੰ ਤੁਹਾਨੂੰ ਆਣ ਕੇ ਵੋਟਾਂ ਕਹਿਣ ਦੀ ਲੋੜ ਨਹੀਂ ਪੈਣੀ, ਕੰਮ ਦੇ ਆਧਾਰ ਤੇ ਤੁਸੀਂ ਵੋਟਾਂ ਪਾ ਲੈਣੀਆਂ। ਬਾਕੀ ਤੁਸੀਂ ਵੇਖ ਹੀ ਲਿਆ ਵਾ ਜਿਹੜੇ ਦੂਸਰੇ ਲੀਡਰ ਆ ਉਹਨਾਂ ਦੇ ਵਿੱਚ ਤੇ ਇਹਨਾਂ ਦਾ ਫਰਕ ਤੇ ਤੁਹਾਨੂੰ ਅੱਗੇ ਹੀ ਪਤਾ ਵਾ। ਜਦੋਂ ਵੀ ਰਾਤ ਫੋਨ ਕਰੋ ਇਹ ਫੋਨ ਚੁੱਕਦੇ ਆ, ਜਦੋਂ ਵੀ ਜਾਓ ਉਸੇ ਵੇਲੇ ਅੰਦਰ ਬੁਲਾ ਲੈਂਦੇ ਆ, ਉਸੇ ਵੇਲੇ ਮਿਲਦੇ ਆ। ਦੂਸਰੇ ਲੀਡਰਾਂ ਨੂੰ ਮਿਲਣ ਵਾਸਤੇ ਪਹਿਲਾਂ ਤਾਂ ਸਵੇਰੇ ਉੱਠੋ ਸਵਖਤੇ, ਫਿਰ ਜਾ ਕੇ ਨੰਬਰ ਲਿਖਾਓ, 3-3 ਘੰਟੇ, 4-4 ਘੰਟੇ, 5-5 ਘੰਟੇ ਵੇਟ ਕਰੋ, ਪਤਾ ਕੋਈ ਨਹੀਂ, ਉੱਠ ਕੇ ਗੱਡੀ 'ਚ ਬਹਿ ਜਾਣਾ, ਮਾਰ ਕੇ ਹੂਟਰ ਲਾਗੋਂ ਦੀ ਲੰਘ ਜਾਣਾ, ਬੁਲਾਉਣਾ ਵੀ ਨਹੀਂਗਾ। ਇਸ ਕਰਕੇ ਉਹਨਾਂ ਲੀਡਰਾਂ ਦਾ ਜਿੰਨੇ ਵੀ ਹੈਗੇ ਆ ਉਹਨਾਂ ਦਾ ਤੇ ਇਹਨਾਂ ਦਾ ਦਿਨ ਰਾਤ ਦਾ ਫਰਕ ਆ। ਇਹਨਾਂ ਦੇ ਸੁਭਾਅ ਪੱਖੋਂ ਵੀ ਬਹੁਤ ਵਧੀਆ ਵਾ, ਫਿਰ ਕੰਮ ਕਰਾਉਣ ਦਾ ਤਰੀਕਾ ਵੀ ਵਧੀਆ ਵਾ। ਇਸ ਕਰਕੇ ਵੱਧ ਚੜ੍ਹ ਕੇ 1 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਇਹਨਾਂ ਨੂੰ ਵੀ ਕਾਮਯਾਬ ਕਰੀਏ, ਧਾਰੀਵਾਲ ਸਾਹਿਬ ਨੂੰ ਵੀ ਕਾਮਯਾਬ ਕਰੀਏ। ਇੰਨੀਆਂ ਕੁ ਗੱਲਾਂ ਕਹਿੰਦਾ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰਪਾਲ ਸਿੰਘ ਜੱਗਾ ਜੀ ਆਪਣੇ ਵਿਚਾਰ।